ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਸਤਿਗੁਰਾਂ ਦੇ ਹਜ਼ੂਰ ਵਿਖੇ ਚੱਲ ਰਹੇ ਹੋਏ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਏ ਪਾਵਨ ਨਾਵਾਂ ਤੇ ਥਾਵਾਂ ਦਾ ਜ਼ਿਕਰ ਜੋ ਆਪਾਂ ਸਤਿਗੁਰੂ ਦੀ ਕਿਰਪਾ ਦੁਆਰਾ ਸਰਵਣ ਕਰ ਰਹੇ ਹਾਂ। ਸੋ ਆਓ ਅੱਜ ਸਤਿਗੁਰਾਂ ਦੇ ਹਜ਼ੂਰ, ਸਤਿਗੁਰਾਂ ਦੇ ਪਰਥਾਏ ਸ਼੍ਰੋਮਣੀ ਭਗਤ ਭਗਤ ਭਾਈ ਪਰਮਾਨੰਦ ਜੀ, ਸੋ ਉਹਨਾਂ ਦਾ ਜ਼ਿਕਰ ਆ ਰਿਹਾ। ਸੋ ਜਿਨ੍ਹਾਂ ਦਾ ਜਨਮ ਇਤਿਹਾਸ ਦੇ ਮੁਤਾਬਕ ਤਕਰੀਬਨ ਕੋਈ ਚੌਦਾਂ ਸੌ ਤਰਾਸੀ ਈਸਵੀ ਨੂੰ ਦੱਸਿਆ ਜਾ ਰਿਹਾ। ਮਾਤਾ ਪਿਤਾ ਦਾ ਕੋਈ ਵੇਰਵਾ ਅਲੱਭ ਨਹੀਂ ਹੈ। ਔਰ ਜੋ ਇਹਨਾਂ ਦਾ ਜਨਮ ਸਥਾਨ ਹੈ ਉਹ ਮਹਾਰਾਸ਼ਟਰ ਦੇ ਵਿੱਚ ਜ਼ਿਲ੍ਹਾ ਸੋਲਾਪੁਰ ਦਾ ਪਿੰਡ ਹੈ ਬਾਰਸੀ। ਔਰ ਇਹਨਾਂ ਦੀ ਜੋ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰ ਗ੍ਰੰਥ ਦੇ ਵਿੱਚ ਜੋ ਬਾਣੀ ਉਹ ਦਰਜ ਹੈ। ਔਰ ਹੋਰ ਰਚਨਾਵਾਂ ਵੀ ਇਹਨਾਂ ਨੇ ਪਰਮਾਨੰਦ ਸਾਗਰ ਆਪਣੇ ਨਾਮ ਦੇ ਉੱਤੇ ਇੱਕ ਪੁਸਤਕ ਨੂੰ ਰਚਿਤ ਕੀਤਾ ਹੈ। ਔਰ ਵਿਦਤਾ ਵਿਦਤਾ ਦੇ ਨਾਲ ਇਹਨਾਂ ਨੇ ਸੰਸਕ੍ਰਿਤ ਪੜ੍ਹੀ, ਬ੍ਰਿਜ ਪੜ੍ਹੀ ਔਰ ਹਿੰਦੀ ਦੇ ਵੱਡੇ ਵਿਦਵਾਨ ਨੇ। ਔਰ ਇਹਨਾਂ ਨੇ ਤਕਰੀਬਨ ਤਕਰੀਬਨ ਸੰਸਾਰੀ ਆਯੂ ਜੋ ਹੈ ਉਹ ਇੱਕ ਸੌ ਦਸ ਸਾਲ ਇਸ ਸੰਸਾਰ ਦੇ ਵਿੱਚ ਗੁਜ਼ਾਰੀ। ਪਰਮਾਨੰਦ ਦਾ ਜਨਮ ਵੀ ਮਹਾਰਾਜ ਦੱਸ ਰਹੇ ਹੈ ਕਿ ਭਗਤ ਤਰਲੋਚਨ ਜੀ ਦੇ ਨਗਰ, ਕਿਉਂਕਿ ਉਹਨਾਂ ਦਾ ਵੀ ਨਗਰ ਬਾਰਸੀ ਸੀ ਸੋਲਾਪੁਰ ਦੇ ਵਿੱਚ, ਉੱਥੇ ਹੀ ਹੈ, ਬ੍ਰਾਹਮਣਾਂ ਦੇ ਘਰ ਜਨਮ ਹੁੰਦਾ ਹੈ। ਔਰ ਇਹ ਕਈ ਇਤਿਹਾਸਕਾਰ ਆਪ ਨੂੰ ਕਨੌਜ ਦੇ ਜੰਮਪਲ ਵੀ ਦੱਸਦੇ। ਆਪ ਬਚਪਨ ਤੋਂ ਹੀ ਬੜੇ ਬੁੱਧੀਵਾਨ ਨੇ, ਬੁੱਧੀ ਦੇ ਮਾਲਕ ਨੇ। ਔਰ ਥੋੜੇ ਸਮੇਂ ਵਿੱਚ ਹੀ ਆਪ ਨੇ ਸੰਸਕ੍ਰਿਤ ਦੀ ਭਾਸ਼ਾ, ਬ੍ਰਿਜ ਦੀ ਭਾਸ਼ਾ, ਹਿੰਦੀ ਦੀ ਭਾਸ਼ਾ ਦੇ ਵਿੱਚ ਮਹਾਰਤਾ ਹਾਸਲ ਕੀਤੀ ਹੈ। ਔਰ ਆਪ ਜਿੱਥੇ ਚੋਟੀ ਦੇ ਵਿਦਵਾਨ ਨੇ, ਉੱਥੇ ਚੋਟੀ ਦੇ ਕਵੀ ਵੀ ਨੇ, ਉੱਚ ਕੋਟੀ ਦੇ ਸੰਗੀਤਕਾਰ ਵੀ ਨੇ, ਔਰ ਉੱਥੇ ਆਪ ਨੇ ਪ੍ਰਭੂ ਪਿਆਰ ਦੀਆਂ ਰਚਨਾਵਾਂ ਵੀ ਰਚੀਆਂ। ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਉਸ ਪਰਮਾਤਮਾ ਦੇ ਸੰਗੀਤ ਨੂੰ ਗਾਉਣਾ, ਉਹਦੇ ਜੀਵਨ ਨੂੰ ਪਰਮਾਤਮਾ ਦੇ ਮੁਤਾਬਕ ਢਾਲ ਕੇ ਉਹਨਾਂ ਨੇ ਆਪਣਾ ਜੋ ਜਨਮ ਤੇ ਜੀਵਨ ਹੈ ਉਹ ਸਫਲਾ ਕੀਤਾ। ਆਪ ਦੀਆਂ ਰਚਨਾਵਾਂ ਦਾ ਸੰਗ੍ਰਹਿ ਪਰਮਾਨੰਦ ਸਾਗਰ ਦੇ ਰੂਪ ਦੇ ਵਿੱਚ ਲੱਭਦਾ ਹੈ। ਔਰ ਆਪ ਦਾ ਜਨਮ ਪੰਦਰਵੀਂ ਸਦੀ ਦੇ ਵਿੱਚ ਹੋਇਆ, ਜਿਸ ਵੇਲੇ ਭਗਤੀ ਲਹਿਰ ਪੂਰੇ ਜ਼ੋਰਾਂ ਤੇ ਸੀ।
ਸਵਾਮੀ ਵਲ ਭੱਟਾਚਾਰਿਆ ਜੋ ਵੈਸ਼ਨਵ ਭਗਤ ਸਨ, ਆਪ ਨੇ ਗੁਰੂ ਦੀਖਿਆ ਉਹਨਾਂ ਪਾਸੋਂ ਪ੍ਰਾਪਤ ਕੀਤੀ। ਸਵਾਮੀ ਜੀ ਦੀ ਸਿੱਖਿਆ ਤੇ ਸੰਗਤ ਨੇ ਆਪ ਨੂੰ ਪੁਨਰ ਧਾਰਮਿਕ ਸੰਸਕਾਰਾਂ ਨੂੰ ਬਹੁਤ ਛੇਤੀ ਉਜਾਗਰ ਕੀਤਾ ਔਰ ਆਪ ਜੀ ਸ਼੍ਰੀ ਕ੍ਰਿਸ਼ਨ ਦੇ ਭਗਤ ਸਨ ਔਰ ਸ਼੍ਰੀ ਕ੍ਰਿਸ਼ਨ ਦੀ ਭਗਤੀ ਅਤੇ ਮੂਰਤੀ ਪੂਜਾ ਤੋਂ ਉੱਪਰ ਉੱਠ ਕੇ ਆਪ ਨੇ ਨਿਰਗੁਣ ਉਹ ਸਰਵ ਵਿਆਪਕ ਅਕਾਲ ਪੁਰਖ ਪਰਮਾਤਮਾ ਦੀ ਉਪਾਸਨਾ ਕੀਤੀ ਔਰ ਆਪਣਾ ਜਨਮ ਤੇ ਜੀਵਨ ਸਫਲਾ ਕੀਤਾ। ਸੋ ਸਾਧ ਸੰਗਤ, ਆਪਾਂ ਪਿਛਲੇ ਕਈ ਦਿਨਾਂ ਤੋਂ ਭਗਤਾਂ ਦਾ ਜੀਵਨ ਵਿਚਾਰ ਰਹੇ ਹਾਂ ਔਰ ਆਪਾਂ ਤਕਰੀਬਨ ਤਕਰੀਬਨ ਇਹ ਸੋਚਿਆ, ਸੁਣਿਆ, ਸਰਵਣ ਕਰਨ ਵਿੱਚ ਆਇਆ ਕਿ ਪਹਿਲਾਂ ਉਹ ਮੂਰਤੀ ਦੇ ਉਪਾਸਕ ਨੇ ਔਰ ਬਾਅਦ ਵਿੱਚ ਪਰਮਾਤਮਾ ਦੀ ਟੇਕ ਲੈ ਕੇ ਅਕਾਲ ਪੁਰਖ ਵਿੱਚ ਅਭੇਦ ਹੋ ਗਏ। ਕਿਉਂਕਿ ਜਦੋਂ ਸੰਸਾਰ ਦਾ ਬੰਦਾ ਕੋਈ ਵੀ ਆ, ਭਾਵੇਂ ਕਰਮ ਕਰਨਾ ਨਾ, ਉਹਨੂੰ ਕੋਈ ਆਧਾਰ ਚਾਹੀਦਾ ਪਹਿਲਾਂ। ਤੇ ਜੇ ਆਪਾਂ ਸਿਮਰਨ ਵੀ ਕਰਨਾ ਲੱਗਦੇ ਆ ਨਾ, ਉਹਨੂੰ ਵੀ ਪਹਿਲਾਂ ਟੇਕ ਰੱਖਣੀ ਪੈਂਦੀ ਹੈ, ਆਧਾਰ ਰੱਖਣਾ ਪੈਂਦਾ। ਤਾਂ ਉਹਨਾਂ ਨੂੰ ਵੀ ਦੱਸਿਆ ਜਾਂਦਾ ਵੀ ਕਿਸੇ ਧੰਨ ਗੁਰੂ ਮਹਾਰਾਜ ਦੇ ਸਰੂਪ ਦੀ ਕਿਸੇ ਦੀ ਜਾਂ ਪਾਵਨ ਚਰਨਾਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਸ਼ਬਦ ਦੀ ਕਿਤੇ ਨਾ ਕਿਤੇ ਤੂੰ ਟੇਕ ਰੱਖ, ਉਹਦਾ ਧਿਆਨ ਰੱਖ ਕੇ ਉਹਨੂੰ ਆਪਣੇ ਨੇਤਰਾਂ 'ਚ ਵਸਾ ਕੇ ਉਹਨੂੰ ਵਸਾ ਕਰਕੇ ਨਾਮ ਜਪ। ਤੇ ਕਹਿੰਦੇ ਉਸੇ ਸਰੂਪ ਨੂੰ ਜੋ ਹੌਲੀ ਹੌਲੀ ਸਿਮਰਦਾ ਸਿਮਰਦਾ ਸਿਮਰਦਾ, ਫਿਰ ਜਿਵੇਂ ਇਹ ਅਭਿਆਸੀ ਸੱਜਣ ਦੱਸਦੇ ਆ ਵੀ ਪਹਿਲਾਂ ਸੱਤ ਤਰ੍ਹਾਂ ਦਾ ਪ੍ਰਕਾਸ਼, ਜੋ ਸੱਤ ਰੰਗ ਆਪਾਂ ਕਹਿੰਦੇ ਸੰਸਾਰ ਦੇ, ਤੇ ਕਹਿੰਦੇ ਉਹ ਸੱਤ ਰੰਗ ਦਿਖਾਈ ਦਿੰਦੇ ਆ। ਫੇਰ ਕਹਿੰਦੇ ਆ ਜਿਹੜੇ ਆਪਾਂ ਕਹਿੰਦੇ ਆ ਵੀ ਭੂਤ ਪ੍ਰੇਤ ਆ ਜਾਂ ਵਿਸ਼ ਆਤਮਾ, ਪਵਿੱਤਰ ਆਤਮਾ, ਪਹਿਲਾਂ ਤਾਂ ਭੂਤ ਪ੍ਰੇਤ ਹੀ ਦਿੰਦੇ ਆ, ਫਿਰ ਜਿਹੜੇ ਪਵਿੱਤਰ ਆਤਮਾ ਭਗਤੀ ਕਰਨ ਵਾਲੀਆਂ, ਬਾਣੀ ਪੜ੍ਹਨ ਵਾਲੀਆਂ, ਸਿਮਰਨ ਕਰਨ ਵਾਲੀਆਂ ਦਿਵ ਰੂਹਾਂ, ਕਹਿੰਦੇ ਉਹਨਾਂ ਦੇ ਦਰਸ਼ਨ ਹੁੰਦੇ ਆ। ਹੌਲੀ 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 ਜਾ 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 ਕੇ ਕਹਿੰਦੇ ਸਾਰਾ ਕੁਝ ਮਿਟ ਜਾਂਦਾ। ਅਖੀਰ ਜਦੋਂ ਚਿੱਟਾ ਪ੍ਰਕਾਸ਼ ਦਿਖਾਈ ਦਿੰਦਾ ਨਾ, ਉਦੋਂ ਪਰਮਾਤਮਾ ਦੀ ਅਭੇਦਤਾ ਹੁੰਦੀ। ਤੇ ਕਹਿੰਦੇ ਉਦੋਂ ਫਿਰ ਸਾਰਾ ਕੁਝ ਨਾਸ਼ਵਾਨ ਹੀ ਵਿਖਾਈ ਦਿੰਦਾ ਵੀ ਨਹੀਂ, ਆਪਾਂ ਭਰਮ ਭੁਲੇਖੇ ਸੀ, ਇਸ ਤੋਂ ਉੱਤੇ ਕੁਝ ਵੀ ਨਹੀਂ ਹੈ, ਕਿਉਂਕਿ ਸੱਚ ਦਾ ਚਾਨਣ ਹੋ ਜਾਂਦਾ ਹੈ, ਪੂਰਨ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ ਹੈ। ਤੇ ਟੇਕ ਰੱਖ ਕੇ ਕਹਿੰਦੇ ਪਰਮਾਨੰਦ ਨੇ ਵੀ ਚੱਲੇ, ਪਰ ਜਦੋਂ ਉਹਨਾਂ ਨੇ ਆਪਣੀ ਕਹਿੰਦੇ ਬੰਦਗੀ ਦੇ ਵਿੱਚ ਸਫਲਤਾ ਹਾਸਲ ਕੀਤੀ ਨਾ, ਤਾਂ ਆਪਣਾ ਜਨਮ ਜੀਵਨ ਸਫਲਾ ਕਰ ਲਿਆ ਨਿਰੰਕਾਰ ਦਾ ਪਾਵਨ ਦਰਸ਼ਨ ਪਾ ਕੇ। ਤੇ ਆਪ ਜੀ ਦੀ ਘਾਲਣਾ ਵਿਦਤਾ ਭਗਤੀ ਨੂੰ ਵੇਖ ਕੇ ਬਦੋ ਬਦੀ ਸਿਰ ਝੁਕਦਾ ਹੈ ਔਰ ਆਪ ਦੇ ਇਸ਼ਟ ਅੱਗੇ ਦਿਨ ਵਿੱਚ ਸੱਤ ਸੌ ਵਾਰ ਆਪ ਨੇ ਡੰਡੌਤ ਕਰਨੀ ਔਰ ਆਪ ਨੇ ਬੋਲੇ ਵਿੱਚ ਬੰਬੀਹੇ ਵਾਲੀ ਤੜਪ ਹੋਣ ਕਰਕੇ ਆਪ ਨੇ ਸਾਰੰਗ ਅਤੇ ਚਾਤਕ ਵੀ ਦੱਸਦੇ ਕਿਉਂਕਿ ਬੋਲ ਦੇ ਵਿੱਚ, ਬਾਣੀ ਦੇ ਵਿੱਚ ਗੱਲਾਂ ਦੀ ਬੜੀ ਤੜਫ ਸੀ, ਕਿਉਂਕਿ ਹਰ ਵੇਲੇ, ਕਿਉਂਕਿ ਜੋ ਸਿਮਰਨ ਕਰਦਾ ਨਾ, ਜੋ ਕੋਈ ਚੀਜ਼ ਦਾ ਕਰਮ ਕਰਦਾ, ਉਹਨੂੰ ਹੁੰਦਾ ਵੀ ਕਦੋਂ ਮੈਂ ਇਹਦੀ ਸਫਲਤਾ ਹਾਸਲ ਕਰਾਂ, ਕਦੋਂ ਮੈਨੂੰ ਪਰਮਾਤਮਾ ਦਾ ਮਿਲਾਪ ਹੋਊ। ਕਹਿੰਦੇ ਜਿਵੇਂ ਚਾਤ੍ਰਿਕ ਪ੍ਰਿਉ ਪ੍ਰਿਉ ਕਰਦਾ ਨਾ, ਕਦੋਂ ਸੁਆਂਗੀ ਬੂੰਦ ਆਵੇ ਤੇ ਮੈਂ ਛਕਾਂ ਤੇ ਮੇਰੀ ਪਿਆਸ ਬੁਝੇ। ਹਰ ਜਾਨਵਰ ਵਰਖਾ ਦੇ ਵਿੱਚ ਬਹਿ ਕੇ ਪਾਣੀ ਤਾਂ ਪੀ ਲੈਂਦਾ, ਇਸ਼ਨਾਨ ਤਾਂ ਕਰ ਲੈਂਦਾ, ਪਰ ਇੱਕ ਚਾਤ੍ਰਿਕ ਐਸਾ ਪੰਛੀ ਮਹਾਰਾਜ ਨੇ ਪੈਦਾ, ਉਹ ਸੁਆਂਗੀ ਬੂੰਦ ਆਕਾਸ਼ ਵੱਲੋਂ ਉਡੀਕਦਾ ਵੀ ਕਦੋਂ ਉਹ ਬੂੰਦ ਸੁਆਂਗੀ ਆਵੇ ਤੇ ਉਹਨੂੰ ਮੈਂ ਗ੍ਰਹਿਣ ਕਰਾਂ। ਇਹ ਨਹੀਂ ਵੀ ਮੀਂਹ ਪੈ ਰਿਹਾ, ਬੂੰਦਾਂ ਤਾਂ ਸਾਰੀਆਂ ਹੀ ਆ ਰਹੀਆਂ, ਨਹੀਂ, ਉਹਨੂੰ ਕੋਈ ਵੱਖਰੀ ਪਛਾਣ ਹੈ, ਉਹਦੇ ਵਿੱਚ ਉਹਦੀ ਭੇਦਤਾ ਹੈ, ਉਹਦੇ ਵਿੱਚ ਉਹਦਾ ਜੀਵਨ ਹੈ। ਉਹ ਸੁਆਂਗੀ ਬੂੰਦ ਨੂੰ ਹਮੇਸ਼ਾ ਨੇਤਰ ਗੱਡ ਕੇ ਨਾ ਦੇਖਦਾ ਰਹਿੰਦਾ ਵੀ ਕਦੋਂ ਸੁਆਂਗੀ ਬੂੰਦ ਆਵੇ ਆਕਾਸ਼ ਵੱਲੋਂ ਤੇ ਉਹਨੂੰ ਮੈਂ ਚੱਕ ਕੇ ਆਪਣਾ ਜਨਮ ਜੀਵਨ ਸਫਲਾ ਕਰਾਂ ਤੇ ਆਪਣੀ ਜਿਹੜੀ ਪਿਆਸ ਆ ਉਹਨੂੰ ਬੁਝਾਵਾਂ, ਕਿਉਂਕਿ ਉਹ ਹੋਰ ਜਲ ਨਹੀਂ ਪੀਂਦਾ, ਨਾ ਹੋਰ ਪਾਣੀ ਪੀਵੇ, ਨਾ ਹੋਰ ਬੂੰਦ ਸੁਣੇ, ਕੇਵਲ ਤੇ ਕੇਵਲ ਸੁਆਂਗੀ ਬੂੰਦ ਉਹ ਛਕਦਾ ਹੈ। ਤੇ ਕਹਿੰਦੇ ਉਸੇ ਤਰ੍ਹਾਂ ਪਪੀਹੇ ਦੀ ਦੀ ਜਿਵੇਂ ਤੜਫ ਹੈ ਨਾ, ਉਸੇ ਤੜਫ ਦੇ ਭਾਵ ਇਹ ਸਾਰੰਗ ਰਾਗ ਵਿੱਚ ਇਹਨਾਂ ਨੇ ਆਪਣੀ ਦੱਸੀ ਹੈ, ਜੋ ਕਿ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਬਾਰਾਂ ਸੌ ਤਰਵੰਜਾ ਦੇ ਵਿੱਚ ਜੋ ਸਾਰੰਗ ਰਾਗ ਹੈ, ਉਹਦੇ ਵਿੱਚ ਇਹਨਾਂ ਨੇ ਨਿਰੋਲ ਜੋ ਸਚਾਈ ਅਕਾਲ ਪੁਰਖ ਦੀ ਹੈ, ਉਹ ਆਪਣੇ ਬੋਲਾਂ ਦੇ ਰਾਹੀਂ ਜੋ ਇਹ ਤੜਫ ਹੈ ਉਹ ਬਿਆਨ ਕੀਤੀ ਹੈ ਕਿ ਹੇ ਮਨੁੱਖਾ, ਤੂੰ ਵੇਦ ਪੁਰਾਣ ਆਦਿ ਧਰਮ ਸ਼ਾਸਤਰਾਂ ਨੂੰ ਪੜ੍ਹ ਕੇ ਹਟਿਆ, ਪਰ ਧਰਮ ਸ਼ਾਸਤਰ ਦੀ ਸਿੱਖਿਆ ਅਨੁਸਾਰ ਨਹੀਂ ਤੂੰ ਜਾ ਰਿਹਾ। ਮਹਾਰਾਜ ਕਹਿੰਦੇ ਨਾ, ਵੇਦ ਕਤੇਬ ਕਹੋ ਨਾ ਝੂਠੇ, ਝੂਠਾ ਸੋ ਜੋ ਝੂਠਾ ਉਹ ਜਿਹੜਾ ਵਿਚਾਰਦਾ ਹੈ। ਵੇਦ ਪੁਰਾਣ ਨਹੀਂ ਆਪਾਂ ਕਹਿ ਸਕਦੇ ਝੂਠੇ ਆ, ਗ੍ਰੰਥ ਪਰਮਾਤਮਾ ਦੇ ਆਏ ਸਮੇਂ ਸਮੇਂ ਲੋਕਾਂ ਨੇ ਰਚੇ। ਤੇ ਆਪਾਂ ਕਹੀਏ ਵੇਦ ਗਲਤ ਹੈ ਜੀ, ਪੁਰਾਣ ਗਲਤ ਹੈ, ਗੁਰੂ ਗ੍ਰੰਥ ਸਾਹਿਬ ਗਲਤ ਹੈ, ਨਹੀਂ। ਅਕਾਲ ਪੁਰਖ ਦੀ ਨਿਰੰਕਾਰ ਦੀ ਅਗੰਮੀ ਬਾਣੀ, ਇਹ ਵੇਦ ਸ਼ਾਸਤਰ ਜੋ ਸਮੇਂ ਦੇ ਰਚੈਤੇ ਰਿਸ਼ੀਆਂ, ਮੁਨੀਆਂ, ਭਗਤਾਂ, ਸੰਤਾਂ, ਮਹਾਤਮਾ ਨੇ ਰਚੇ, ਉਹ ਤਾਂ ਤੈਨੂੰ ਗਿਆਨ ਸੱਚਾ ਹੀ ਦੇ ਰਹੇ ਆ। ਪਰ ਜੇ ਤੂੰ ਆਪਣਾ ਜੀਵਨ ਨਹੀਂ ਬਦਲਣਾ ਚਾਹੁੰਦਾ, ਉਹਨਾਂ ਦੇ ਮੁਤਾਬਕ ਨਹੀਂ ਢਲਣਾ ਚਾਹੁੰਦਾ, ਤਾਂ ਫਿਰ ਆਪੇ ਗਲਤ ਹੈ। ਤੇ ਮਹਾਰਾਜ ਕਹਿੰਦੇ ਇਸ ਕਰਕੇ ਇਹਨਾਂ ਨੇ ਵੀ ਦੱਸਣਾ ਕੀਤਾ ਕਿ ਵੇਦ ਸ਼ਾਸਤਰਾਂ ਦੇ ਅਨੁਸਾਰ ਤੂੰ ਪਰਮਾਤਮਾ ਨੂੰ ਸਦਾ ਰਹਿਣ ਵਾਲਾ, ਸਦਾ ਹਾਜ਼ਰ ਰਹਿਣ ਵਾਲਾ ਸਮਝ। ਇਹ ਨਾ ਸਮਝ ਕਿ ਪਰਮਾਤਮਾ ਚਾਰ ਇੱਟਾਂ ਦੇ ਵਿੱਚ ਹੀ ਬੈਠਾ, ਕਿਤੇ ਗੁਰਦੁਆਰੇ, ਮਸੀਤੀ, ਮੰਦਰ ਹੀ ਬੈਠਾ ਹੈ। ਅਕਾਲ ਪੁਰਖ ਵਿਆਪਕ ਹੈ, ਹਰ ਥਾਂ ਤੇ ਵਸ ਰਿਹਾ, ਸਦੀਵੀ ਔਰ ਵਸੇਗਾ। ਕਾਲ ਤੋਂ ਰਹਿਤ ਹੈ ਅਜੂਨੀ ਸੈਭੰ। ਗੁਰੂ ਨਾਨਕ ਸਾਹਿਬ ਕਹਿ ਰਹੇ ਵੀ ਉਹ ਜੂਨਾਂ ਤੋਂ ਰਹਿਤ ਹੈ, ਉਹ ਕਾਲ ਤੋਂ ਰਹਿਤ ਹੈ। ਤੇ ਉਹ ਪਰਮਾਤਮਾ ਨਿਰੰਕਾਰ ਜੋ ਸਰਬ ਵਿਆਪਕ ਹੈ ਭਾਈ, ਉਹਨੂੰ ਸਮਝਣਾ ਕਰ।
ਔਰ ਪ੍ਰੇਮਾ ਭਗਤੀ ਇਹਨਾਂ ਨੇ ਕੀਤੀ, ਨਾ ਹੀ ਕਿਸੇ ਲੋੜਵੰਦ ਦੀ ਲੋੜ ਪੂਰਤੀ ਕਰਨ ਲਈ ਤੂੰ ਕਿਸੇ ਨੂੰ ਆਪਣੀ ਕਮਾਈ ਚੋਂ ਦਾਨ ਦਿੰਦਾ। ਕਹਿੰਦੇ ਕਹਿੰਦੇ ਜੇ ਤੂੰ ਆ ਕਮਾਈ ਕਰ ਰਿਹਾ ਤਾਂ ਹੀ ਤਾਂ ਗੁਰੂ ਨਾਨਕ ਦਾ ਸਿਧਾਂਤ ਰਿਹਾ ਕਿ ਲੋੜਵੰਦ ਦੀ ਸਹਾਇਤਾ ਕਰਨੀ ਹੈ, ਸਹਾਇਤਾ ਕਰਨੀ ਹੈ, ਕਿਉਂਕਿ ਉਹਨਾਂ ਨੇ ਆਪ ਕਰਕੇ ਵਿਖਾਈ। ਪਿਤਾ ਨੇ ਭਾਵੇਂ ਵਪਾਰ ਵਾਸਤੇ ਵੀਹ ਰੁਪਏ ਦਿੱਤੇ, ਵੀਹ ਪੈਸੇ ਉਦੋਂ ਦੇ ਦਮੜੇ ਚਾਂਦੀ ਦੇ, ਪਰ ਉਹਨਾਂ ਨੇ ਕੀਤਾ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ, ਸੱਚ ਦਾ ਵਪਾਰ ਕੀਤਾ। ਤੇ ਅੱਜ ਵੀ ਆਪਾਂ ਆਮ ਸਿੱਖ ਕੌਮੀ ਗੱਲ ਕਹਿੰਦੇ ਵੀ ਅਸੀਂ ਗੁਰੂ ਨਾਨਕ ਸਾਹਿਬ ਦੇ ਉਸ ਵੀਹ ਰੁਪਇਆਂ ਦਾ, ਉਸ ਵੀਹ ਪੈਸਿਆਂ ਦਾ ਵਿਆਜ ਹੀ ਤਾਰੀ ਜਾਂਦੇ, ਕਿਉਂਕਿ ਹਰ ਥਾਂ ਤੇ ਲੰਗਰ ਲੱਗ ਰਹੇ ਆ, ਭੁੱਖੇ ਨੂੰ ਰੋਟੀ ਮਿਲ ਰਹੀ ਆ, ਆਪਣਾ ਉਹ ਪੇਟ ਭਰ ਰਿਹਾ। ਤੇ ਕਹਿੰਦੇ ਤੂੰ ਜੋ ਹੁਣ ਜੋ ਚਾਰ ਪੈਸੇ ਤੇਰੇ ਕੋਲੇ ਆ ਗਏ, ਤੂੰ ਅਮੀਰ ਹੋ ਗਿਆ, ਤੇ ਤੂੰ ਮਾੜੇ ਬੰਦੇ ਨੂੰ ਦਰਵਾਜ਼ੇ ਨਹੀਂ ਚੜ੍ਹਨ ਦਿੰਦਾ, ਦੂਰੋਂ ਹੀ ਦਬਕਾ ਮਾਰ ਕੇ ਭਜਾ ਦਿੰਦਾ। ਤੇ ਇਸ ਤਰ੍ਹਾਂ ਇਹਨਾਂ ਨੇ ਆਪਣੀ ਬਾਣੀ ਦੇ ਵਿੱਚ ਕਾਫੀ ਵਿਸਤਾਰ ਨਾਲ ਨਿਰੰਕਾਰ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਜੋ ਸਾਰੰਗ ਦੇ ਸਤਿਗੁਰੂ ਮਹਾਰਾਜ ਦੀ ਬਾਣੀ ਵਿੱਚ ਇਹਨਾਂ ਨੇ ਦਰਜ ਕੀਤਾ, ਉਹ ਸ਼ਬਦ ਜੋ ਸਾਰੰਗ ਰਾਗ ਦੇ ਵਿੱਚ ਕੀਤਾ ਹੈ, ਨਰ ਕਿਆ ਪ੍ਰਾਨ ਸੁਨ ਕੀਨਾ, ਅੰਨ ਪਾਵਣੇ ਭਗਤ ਨਹੀਂ ਉਪਜੀ, ਭੂਖੇ ਦਾਨ ਨ ਦੀਨਾ। ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨ ਛੁਟਕਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਹਫਲ ਭਈ ਸਭ ਸੇਵਾ। ਕਹਿੰਦੇ ਤੂੰ ਪਰਮਾਤਮਾ ਦਾ ਪਰਮਾਤਮਾ ਪਰਮੇਸ਼ਰ ਦਾ ਨਾਮ ਨਹੀਂ ਉਚਾਰ ਰਿਹਾ, ਭਗਤੀ ਨਹੀਂ ਤੂੰ ਪਰਮਾਤਮਾ ਦੀ ਕੀਤੀ ਤੇ ਪੁੰਨ ਦਾਨ ਤੂੰ ਭੁੱਖੇ ਨੂੰ ਰੋਟੀ ਨਹੀਂ ਦਿੱਤੀ, ਨਾ ਤੂੰ ਆਪਣੇ ਮਨ ਦੇ ਵਿੱਚੋਂ ਕਾਮ ਨੂੰ ਵਿਸਾਰਿਆ, ਨਾ ਕ੍ਰੋਧ ਨੂੰ ਵਿਸਾਰਿਆ, ਨਾ ਹੀ ਤੇਰਾ ਲੋਭ ਗਿਆ। ਹਰ ਥਾਂ ਵੇਲੇ ਤੂੰ ਹੰਕਾਰ ਵਿੱਚ ਰਹਿਣਾ, ਲੋਭ ਵਿੱਚ ਵੀ ਇਹ ਸਾਰਾ ਕੁਝ ਮੈਂ ਕਰ ਰਿਹਾ, ਮੇਰੇ ਪਰਥਾਏ ਸਭ ਕੁਝ ਹੋ ਰਿਹਾ, ਜੇ ਮੈਂ ਨਾ ਹੁੰਦਾ ਤਾਂ ਇਹ ਕਰਮ ਹੋਣੇ ਨਹੀਂ ਸੀ। ਮੈਂ ਮੈਂ ਦੇ ਵਿੱਚ ਕਹਿੰਦੇ ਹੰਕਾਰ ਵਿੱਚ ਤੂੰ ਸਾਰਾ ਕੁਝ ਕਰੀ ਜਾਂਦਾ, ਪਰ ਤੈਨੂੰ ਇਹ ਨਹੀਂ ਪਤਾ ਜਦੋਂ ਤੂੰ ਕੱਲ੍ਹ ਨੂੰ ਮਿਟ ਗਿਆ, ਕੱਲ੍ਹ ਨੂੰ ਮੌਤ ਹੋ ਗਈ ਨਾ, ਤੇ ਸਾਰਾ ਕੰਮ ਤਾਂ ਹੁਣ ਜਿਹੜੇ ਆਪਣੇ ਵੱਡੇ ਵਡੇਰੇ ਸੀ ਉਹ ਚਲੇ ਗਏ, ਕੀ ਸੰਸਾਰ ਰੁਕ ਗਿਆ? ਕੱਲ੍ਹ ਨੂੰ ਅਸੀਂ ਵੀ ਚਲੇ ਜਾਣਾ ਹੈ ਤੇ ਕੀ ਸੰਸਾਰ ਰੁਕ ਜੂ? ਨਹੀਂ, ਇਹ ਤਾਂ ਵਿਧੀ ਦਾ ਵਿਧਾਨ ਹੈ, ਇਹ ਤਾਂ ਇਵੇਂ ਚੱਲਦਾ ਰਹਿਣਾ, ਚੱਲਦਾ ਹੀ ਰਹਿਣਾ, ਤੇ ਇਹ ਨਹੀਂ ਰੁਕਣ ਵਾਲਾ। ਤੇ ਕਹਿੰਦੇ ਇਸ ਕਰਕੇ ਜਦੋਂ ਪਰਮਾਤਮਾ ਦੇ ਪਾਵਨ ਹੁਕਮ ਨੂੰ ਵਿਚਾਰੇ ਨਹੀਂ, ਉਹਨੂੰ ਸਮਝੇ ਨਹੀਂ, ਨਾ ਤੂੰ ਪਰ ਨਿੰਦਾ, ਲੋਕਾਂ ਦੀ ਨਿੰਦਿਆ ਚੁਗਲੀ ਨੂੰ ਤਿਆਗਿਆ ਹੈ, ਤੇ ਤੂੰ ਆਪਣਾ ਜੋ ਜਨਮ ਉਹ ਅਜਾਈਂ ਹੀ ਗਵਾ ਲਿਆ। ਛੁੱਟੀ ਨਿਹਫਲ ਭਈ ਸਭ ਸੇਵਾ, ਨਾ ਤੂੰ ਪਰਮਾਤਮਾ ਦੀ ਸੇਵਾ ਕਮਾਈ। ਵਿਹਲਾ ਬਹਿ ਕੇ ਚੁਗਲੀਆਂ ਕਰਨ ਦਾ ਤੇਰੇ ਕੋਲ ਤਾਂ ਟਾਈਮ ਹੈਗਾ, ਲੋਕਾਂ ਨੂੰ ਗਾਲਾਂ ਕੱਢਣ ਦਾ ਤਾਂ ਟਾਈਮ ਹੈਗਾ, ਅੱਜ ਕੱਲ੍ਹ ਸਮਾਂ ਜੋ ਚੱਲ ਰਿਹਾ, ਸਾਡੇ ਕੋਲ ਮੋਬਾਇਲ ਵੇਖਣ ਨੂੰ, WhatsApp ਵੇਖਣ ਨੂੰ, ਫੇਸਬੁੱਕ ਵੇਖਣ ਨੂੰ ਤਾਂ ਸਮਾਂ ਹੈਗਾ ਸਾਡੇ ਕੋਲੇ, ਅਸੀਂ ਵਿਹਲੇ ਹੀ ਹਾਂ। ਪਰ ਜਦੋਂ ਕੋਈ ਕੰਮ ਕਹੇ ਤਾਂ ਨਹੀਂ ਮੈਂ ਬਹੁਤ ਬਿਜੀ ਹਾਂ, ਮੇਰੇ ਕੋਲ ਤਾਂ ਸਮੇਂ ਹੈ ਨਹੀਂ। ਜੇ ਕਹੇ ਤਾਂ ਵੀ ਭਾਈ ਤੂੰ ਪਾਠ ਕਰ ਲਾ, ਬਾਣੀ ਪੜ੍ਹ ਲਾ, ਸਤਿਗੁਰੂ ਦੀ ਸੇਵਾ ਚ ਆਇਆ ਕਰ, ਦਸ ਮਿੰਟ ਕਥਾ ਵਿਚਾਰ ਹੋ ਜੇ ਤੂੰ ਸਰਵਣ ਕਰਿਆ ਕਰ, ਗੁਰੂ ਘਰ ਆ ਕੇ ਹਾਜ਼ਰੀ। ਨਹੀਂ ਜੀ ਮੇਰੇ ਕੋਲ ਤਾਂ ਸਮੇਂ ਹੀ ਨਹੀਂ, ਮੈਨੂੰ ਤਾਂ ਕੰਮ ਕਾਜ ਹੀ ਬਹੁਤ ਆ, ਰਾਤ ਨੂੰ ਲੇਟ ਪੈਂਦੇ ਹਾਂ, ਤੜਕੇ ਉੱਠਿਆ ਨਹੀਂ ਜਾਂਦਾ, ਸਾਡੇ ਕੋਲ ਤਾਂ ਸਮਾਂ ਹੀ ਨਹੀਂ। ਸਮਾਂ ਤਾਂ ਆਪੇ ਨਹੀਂ ਹੈਗਾ, ਸੰਸਾਰੀ ਕੰਮਾਂ 'ਚ ਰੁੱਝੇ ਹਾਂ। ਤੇ ਜਦੋਂ ਜਮਦੂਤ ਲੈਣ ਆ ਗਏ ਕੇਸੋਂ ਫੜ ਕੇ ਘੜੀਸਿਆ ਤੇ ਤੈਨੂੰ ਉਦੋਂ ਪਤਾ ਲੱਗਣਾ ਵੀ ਸਮਾਂ ਸੀ ਕਿ ਨਹੀਂ। ਉਦੋਂ ਪਛਤਾਉਣਾ, ਫਿਰ ਪਾਛੇ ਪਛਤਾਏ ਕਿਆ ਹੋਏ ਜੋ ਚਿੜੀਆ ਚੁਗੀ ਖੇਤ। ਤੇ ਕਹਿੰਦੇ ਉਦੋਂ ਸਮੇਂ ਵਿੱਚ ਜਾ ਕੇ ਫਿਰ ਪਛਤਾ ਕੇ ਕੀ ਮਿਲਣਾ, ਕੁਝ ਵੀ ਨਹੀਂ। ਉਦੋਂ ਦਾ ਜੀਵਨ ਜਾਂ ਜੰਮੇ ਜੋ ਮਹਾਰਾਜ ਨੇ ਸਮਾਂ ਦਿੱਤਾ ਸੀ ਉਹ ਤਾਂ ਲੰਘ ਗਿਆ। ਤਾਂ ਐਸੀ ਵਾਰਤਾ ਮਹਾਰਾਜ ਸਮਝਾ ਰਹੇ ਆ ਭਗਤ ਪਰਮਾਨੰਦ ਜੀ ਕਿ ਬਾਟ ਪਾਰ ਕਰ ਮੂਸਨ ਬਿਰਾਨੋ ਪੇਟ ਭਰੇ ਅਪਰਾਧੀ। ਕਹਿੰਦੇ ਤੂੰ ਜੋ ਨਿਰੰਕਾਰ ਨੇ ਸਮਾਂ ਦਿੱਤਾ ਸੀ ਬੰਦਗੀ ਵਾਸਤੇ, ਉਹਨੂੰ ਤੂੰ ਵਿਚਾਰੇ ਨਹੀਂ, ਬਸ ਉਸ ਸਮੇਂ ਦੇ ਵਿੱਚ ਪੇਟ ਭਰਨ ਖਾਤਰ ਅਪਰਾਧ ਕਰਦਾ ਰਿਹਾ, ਪਾਪ ਕਰਦਾ ਰਿਹਾ, ਲੋਕਾਂ ਨਾਲ ਠੱਗੀ ਮਾਰਦਾ ਰਿਹਾ, ਧੋਖਾ ਕਰਦਾ ਰਿਹਾ ਵੀ ਕਿਵੇਂ ਨਾ ਕਿਵੇਂ ਮੇਰਾ ਪੇਟ ਭਰਦਾ ਰਹੇ, ਮੇਰਾ ਪਰਿਵਾਰ ਚੱਲਦਾ ਰਹੇ। ਜੋ ਗੁਰੂ ਨਾਨਕ ਅਕਾਲ ਪੁਰਖ ਧੰਨ ਗੁਰੂ ਸਤਿਗੁਰੂ ਮਹਾਰਾਜ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਦਿੱਤਾ ਸੀ ਨਾ ਵੀ ਤੂੰ ਹੱਕ ਸੱਚ ਦੀ ਕਮਾਈ ਕਰਨੀ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਵਾਲਾ ਸਿਧਾਂਤ ਰੱਖਣਾ ਸੀ, ਤੂੰ ਉਹਦੇ ਵੱਲ ਤਾਂ ਧਿਆਨ ਨਹੀਂ ਦਿੱਤਾ। ਠੱਗੀ, ਚੋਰੀ, ਨਿੰਦਿਆ, ਧੋਖਾ ਧੜੀ ਉਹ ਤੂੰ ਕਰਦਾ ਰਿਹਾ। ਜਹ ਪਰਲੋਕ ਜਾਏ ਅਪ ਕੀਰਤ ਸੋਈ ਅਵਿਦਿਆ ਸਾਧੀ। ਕਹਿੰਦੇ ਤੂੰ ਇਹ ਜਿਹੜੀ ਅਵਿਦਿਆ ਸਾਧ ਲਈ ਨਾ, ਭਾਵ ਕਿ ਜਿਹੜਾ ਝੂਠਾ ਗਿਆਨ ਸੰਸਾਰ ਦਾ ਤੂੰ ਲੈ ਕੇ ਬੈਠਾ ਹੈ ਵੀ ਸਾਰਾ ਕੁਝ ਮੇਰਾ ਹੀ ਹੈ, ਭੈਣ ਭਰਾ ਮੇਰੇ ਨੇ, ਰਿਸ਼ਤੇਦਾਰ ਮੇਰੇ ਨੇ, ਪਰਿਵਾਰ ਮੇਰਾ, ਪਰ ਅੰਤ ਵੇਲੇ ਅੰਤ ਵੇਲੇ ਪਰਲੋਕ ਭਾਵ ਕਿ ਉਸ ਅਕਾਲ ਪੁਰਖ ਦੇ ਦਰਬਾਰ ਤੇ ਨਾ ਕਿਸੇ ਨੇ ਨਹੀਂ ਜਾਣਾ। ਉੱਥੇ ਤਾਂ ਕਹਿੰਦੇ ਅੰਤ ਨਵੇਰਾ ਉੱਥੇ ਤਿਸ ਪੈ ਕੇ ਲੀਜੈ, ਤੇਰੇ ਨਾਲ ਜਿਹੜਾ ਕੀਤਾ ਤੇਰੇ ਕਰਮ ਉਹਨਾਂ ਨੇ ਜਾਣਾ ਕੇਵਲ ਤੇ ਕੇਵਲ, ਨਾਲ ਕਿਸੇ ਨਾ ਭੈਣ ਭਰਾ ਨਾ ਧੀ ਪੁੱਤ ਨੇ, ਉੱਥੇ ਕਿਸੇ ਨੇ ਨਹੀਂ ਜਾਣਾ। ਤੇ ਉੱਥੇ ਪਰਲੋਕ ਜਾ ਕੇ ਫਿਰ ਬਾਣੀ ਵੀ ਕਹਿੰਦੀ ਨਾ, ਧਰਮ ਰਾਏ ਜਦੋਂ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ, ਤੇ ਜਦੋਂ ਲੇਖਾ ਮੰਗਿਆ ਗਿਆ ਉੱਥੇ ਕਿਹੜਾ ਮੁਖ ਲੈ ਕੇ ਜਾਏਗਾ। ਤੇ ਇਸ ਤਰ੍ਹਾਂ ਦਾ ਸਿਧਾਂਤ ਭਗਤ ਪਰਮਾਨੰਦ ਜੀ ਦੇ ਰਹੇ ਨੇ ਕਿ ਹਿੰਸਾ ਹਉ ਮਨ ਤੇ ਨਹੀਂ ਛੁੱਟੀ, ਜੀ ਦਇਆ ਨਹੀਂ ਪਾਲੀ। ਨਾ ਤੂੰ ਹਿੰਸਾ ਕੀਤੀ, ਅਹਿੰਸਾ ਕੀਤੀ, ਕਿਸੇ ਦੇ ਹਿੱਤ ਵਿੱਚ ਕਿਸੇ ਨਾਲ ਪ੍ਰੇਮ ਨਹੀਂ ਕੀਤਾ, ਹਰੇਕ ਦੇ ਨਾਲ ਤੂੰ ਲੜਾਈ ਕੀਤੀ, ਕ੍ਰੋਧ ਕੀਤੀ, ਹਰੇਕ ਦੇ ਨਾਲ ਤੂੰ ਈਰਖਾ ਵੈਰ ਰੱਖਿਆ। ਤੇ ਕਹਿੰਦੇ ਜੀ ਦਇਆ ਨਹੀਂ ਕੀਤੀ, ਕਿਸੇ ਜੀਵ ਜਾਨਵਰ ਤੇ ਪਸ਼ੂ ਪੰਛੀ ਦਇਆ ਨਹੀਂ ਕੀਤੀ ਵੀ ਇਹ ਪੰਛੀ ਪਿਆਸਾ ਮੈਂ ਇਹਨੂੰ ਪਾਣੀ ਪਾ ਦੂੰ। ਤੇ ਅੱਗੇ ਆਪ ਜਾਣਦੇ ਆਪਣੇ ਮਕਾਨ ਕੱਚੇ ਸੀ ਤੇ ਹਰ ਇੱਕ ਘਰ ਦੇ ਅੰਦਰ ਨਾ ਆਮ ਆਪਾਂ ਨੂੰ ਪੰਜਾਬੀ ਪਿੰਡਾਂ ਵਾਲਿਆਂ ਨੂੰ ਪਤਾ ਵੀ ਕੁੰਡੇ ਹੁੰਦੇ ਸੀ ਰੱਖੇ ਬਾਹਰ ਤੇ, ਹਰੇਕ ਨੂੰ ਦੁੱਧ ਪਾ ਦੇਣਾ, ਜਾਨਵਰ ਨੂੰ ਪਾਣੀ ਪਾ ਦੇਣਾ, ਦਾਣੇ ਪਾ ਦੇਣੇ।
ਤੇ ਘਰਾਂ 'ਚ ਸੁੱਖ ਸ਼ਾਂਤੀ ਰਹਿੰਦੀ ਸੀ। ਤੇ ਅੱਜ ਅਸੀਂ ਜਾਨਵਰਾਂ ਨੂੰ ਕਿਤੇ ਬਹਿਣ ਦਿੰਦੇ, ਪੰਛੀ ਦਿਖਾਈ ਦਿੰਦਾ? ਅੱਗੇ ਅੰਮ੍ਰਿਤ ਵੇਲੇ ਚਹਿ ਚਹਾਉਂਦੇ ਸੀ ਪੰਛੀ, ਬੜਾ ਮਨ ਨੂੰ ਆਨੰਦ ਮਿਲਦਾ ਸੀ। ਤੇ ਅੱਜ ਜਾਨਵਰ ਸਾਡੇ ਕਿੱਧਰ ਚਲੇ ਗਏ, ਪੰਛੀ ਕਿੱਧਰ ਚਲੇ ਗਏ, ਕੋਈ ਪਤਾ ਹੀ ਨਹੀਂ, ਕਿਉਂਕਿ ਅਸੀਂ ਸਾਧਨ ਸਾਧੂ ਸਮਾਣੀ ਨਾਲ ਵਧਾ ਲਿਆ, ਉਹ ਸ਼ੋਰ ਛਾਪੇ ਨਾਲ ਇੱਥੋਂ ਚਲੇ ਗਏ। ਕੁਝ ਵਿਚਾਰੇ ਸਰੀਰ ਛੱਡ ਗਏ, ਕੁਝ ਕੁ ਜੋ ਸੀਗੇ ਉਹ ਦੂਰ ਚਲੇ ਗਏ। ਇਸ ਤਰ੍ਹਾਂ ਉਹ ਕਹਿੰਦੇ ਤੂੰ ਜੀ ਦਇਆ ਨਹੀਂ ਕੀਤੀ, ਨਾ ਕੋਈ ਜੀਵ ਜੰਤੂਆਂ ਨੂੰ ਤੂੰ ਪਾਲਣਾ ਕੀਤਾ। ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨ ਚਾਲੀ। ਆਖਰੀ ਲਫ਼ਜ਼ਾਂ 'ਚ ਕਹਿ ਰਹੇ ਆ ਕਿ ਪਰਮਾਨੰਦ ਕਹਿੰਦਾ ਤੂੰ ਸਾਧ ਸੰਗਤ ਵਿੱਚ ਬਹਿ ਕੇ ਕਥਾ ਨਹੀਂ ਸਰਵਣ ਕੀਤੀ, ਚੰਗੇ ਜਿਹੜੇ ਗੁਣ ਸੀ ਤੂੰ ਉਹਨਾਂ ਨੂੰ ਪੈਦਾ ਨਹੀਂ ਕੀਤਾ। ਇਸ ਤਰ੍ਹਾਂ ਦਾ ਉਹ ਵਿਧਾਨ ਦੇ ਕਰਕੇ ਪਾਵਨ ਸ਼ਬਦ ਦੇ ਵਿੱਚ ਵਿਚਾਰ ਕਰ ਰਹੇ ਆ। ਆਪ ਨੇ ਨਿਰਗੁਣ ਦੇ ਪੁਜਾਰੀ ਬਣ ਕੇ ਪਰਮਾਤਮਾ ਦੀ ਪ੍ਰਾਪਤੀ ਕਰਕੇ ਜਗਿਆਸੂਆਂ ਨੂੰ ਪ੍ਰਭੂ ਪਰਮਾਤਮਾ ਦੇ ਮਾਰਗ ਬਾਰੇ ਦੱਸਣਾ ਕੀਤਾ ਤੇ ਸੰਸਾਰ ਵਿੱਚ ਇੱਕ ਸੌ ਦਸ ਸਾਲ ਦੀ ਜਿਹੜੀ ਆਯੂ ਸੀ ਉਹ ਬਤੀਤ ਕੀਤੀ। ਪ੍ਰਭੂ ਦੇ ਗੁਣ ਗਾਉਂਦਿਆਂ ਆਪ ਤਕਰੀਬਨ ਪੰਦਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਇਸ ਸੰਸਾਰ ਤੋਂ ਸਦਾ ਲਈ ਅਲਵਿਦਾ ਕਹਿ ਗਏ ਔਰ ਗੁਰੂ ਚਰਨਾਂ 'ਚ ਜਾ ਬਿਰਾਜੇ। ਉਹਨਾਂ ਦੀ ਕਮਾਈ, ਉਹਨਾਂ ਦੇ ਉਪਦੇਸ਼ ਅੱਜ ਵੀ ਭੁੱਲੇ ਨਹੀਂ ਜਾ ਸਕਦੇ। ਔਰ ਜੋ ਧਰਮ ਗ੍ਰੰਥਾਂ ਨੂੰ ਪੜ੍ਹ ਕੇ ਅਤੇ ਸੁਣ ਕੇ ਜੋ ਪੂਰਨ ਲਾਭ ਸਾਨੂੰ ਮਿਲ ਰਿਹਾ ਹੈ, ਉਹ ਬਦੌਲਤ ਇਹਨਾਂ ਭਗਤਾਂ ਦੀ ਹੈ। ਔਰ ਜੇ ਮਨੁੱਖ ਇੱਕ ਪਾਸੇ ਧਰਮ ਗ੍ਰੰਥ ਪੜ੍ਹ ਕੇ ਸੁਣ ਰਿਹਾ ਹੈ ਔਰ ਦੂਜੇ ਪਾਸੇ ਸਾਰੇ ਸੰਸਾਰ ਦੇ ਜੋ ਵਰਜਿਤ ਕਾਰਜ ਨੇ, ਪਾਪ ਨੇ, ਨਿੰਦਿਆ ਚੁਗਲੀ ਉਹ ਵੀ ਕਰ ਰਿਹਾ, ਤਾਂ ਫਿਰ, ਫਿਰ ਬਾਣੀ ਕਹਿੰਦੀ ਹੈ ਕਿ ਹਾਥ ਦੀਪ ਕੂਏ ਪੜੇ। ਹੱਥ ਦੀਪ ਕਹਿੰਦੇ ਹੱਥ ਵਿੱਚ ਦੀਵਾ ਚਾਨਣ ਕੀਤਾ, ਫਿਰ ਵੀ ਖੂਹ 'ਚ ਜਾ ਕੇ ਡਿੱਗਦਾ ਹੈ। ਪਤਾ ਹੈ, ਗਿਆਨ ਹੈ, ਜਿਹਨੂੰ ਆਪਾਂ ਮਰਜ਼ੀ ਛੇੜ ਲਈ, ਸਾਰੇ ਬ੍ਰਹਮ ਗਿਆਨੀ ਆ ਵੀ ਹਾਂ ਬਾਣੀ ਆਹ ਕਹਿੰਦੀ, ਬਾਣੀ ਆਹ ਕਹਿੰਦੀ, ਆਹ ਕਰ ਕਰਨਾ ਚਾਹੀਦਾ, ਪਰ ਆਪਣੇ ਜੀਵਨ 'ਚ ਝਾਤ ਮਾਰੀਏ, ਅਸੀਂ ਉਹ ਗੱਲਾਂ ਉਹ ਵਿਚਾਰਾਂ ਕਰ ਰਹੇ ਹਾਂ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਹੱਥ ਵਿੱਚ ਦੀਵਾ ਹੈ, ਗਿਆਨ ਦਾ ਲਈ ਤਾਂ ਫਿਰਦੇ ਸਾਰੇ ਬ੍ਰਹਮ ਗਿਆਨੀ ਇੱਕ ਦੂਜੇ ਨੂੰ ਦਿਖਾਉਣ ਵਾਸਤੇ ਮੈਂ ਬਹੁਤ ਸਿਆਣਾ, ਮੈਂ ਬਹੁਤ ਸਿਆਣਾ, ਪਰ ਕਹਿੰਦੇ ਕੰਮ ਉਹੀ ਕਰਦੇ ਜੋ ਪਰਮਾਤਮਾ ਦੀ ਆਗਿਆ ਤੋਂ ਉਲਟ ਹੈ। ਕਿਆ ਪੜੀਏ ਕਿਆ ਗੁਣੀਐ, ਕਿ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਭਗਤ ਕਬੀਰ ਜੀ ਕਹਿੰਦੇ ਨੇ ਸੋਰਠ ਰਾਗ ਦੇ ਵਿੱਚ ਕਿ ਤੇਰਾ ਪੜ੍ਹਿਆ ਗੁਣਿਆ ਤੇਰਾ ਵੇਦਾਂਤ ਕੀ ਕਹੂਗਾ, ਜਦੋਂ ਤੂੰ ਪਰਮਾਤਮਾ ਦੇ ਮਾਰਗ ਨੂੰ ਅਪਣਾਏ ਨਹੀਂ, ਸਹਿਜ ਰੂਪ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ 'ਚ ਵਸਾਏ ਨਹੀਂ ਗਾ, ਉਹਦੇ ਅਨੁਸਾਰ ਆਪਣਾ ਜੀਵਨ ਤੂੰ ਬਤੀਤ ਹੀ ਨਹੀਂ ਕਰ ਰਿਹਾ ਜੋ ਅਕਾਲ ਪੁਰਖ ਸਾਨੂੰ ਆਗਿਆ ਕਰਕੇ ਗਏ ਐ, ਤੇ ਫੇਰ ਤੇਰੇ ਪੜ੍ਹੇ ਸੁਣੇ ਦਾ ਲਾਭ ਕੀ? ਪਰ ਬੱਚਿਆਂ ਨੂੰ ਕਹਿ ਦਿੰਦੇ ਜੋ ਤੂੰ ਕੰਮ ਹੀ ਨਹੀਂ ਸਹੀ ਕਰਨੇ, ਤੂੰ ਹਾਲੇ ਸਿਆਣਾ ਹੀ ਨਹੀਂ ਹੋਇਆ, ਤੇਰੀ ਪੀ ਐਚ ਡੀ ਨੂੰ ਅਸੀਂ ਕੀ ਕਰਨਾ, ਤੇਰੀ ਵਿੱਦਿਆ ਨੂੰ ਅਸੀਂ ਕੀ ਕਰਨਾ, ਜੋ ਤੂੰ ਸਾਡੇ ਘਰੇ ਸਾਡੇ ਨਾਲ ਚੱਜ ਨਾਲ ਬੋਲਣਾ ਹੀ ਨਹੀਂ, ਨਾ ਤੈਨੂੰ ਰਹਿਣਾ ਆਇਆ, ਨਾ ਤੈਨੂੰ ਸਹਿਣਾ ਆਇਆ, ਨਾ ਤੈਨੂੰ ਬੋਲਣਾ ਆਇਆ। ਤੇ ਪੜ੍ਹ ਲਿਖ ਕੇ ਅਸੀਂ ਕਰਨਾ ਵੀ ਕੀ ਹੈ? ਸੇਵਾ ਕਰਕੇ ਤਾਂ ਤਾਂ ਸਾਡੀ ਸੱਫਣੀ ਆ ਨਾ। ਜੇ ਅਸੀਂ ਮਾਤਾ ਪਿਤਾ ਦਾ ਸਤਿਕਾਰ ਕਰਾਂਗੇ, ਘਰ ਬੈਠਣ ਨੂੰ ਜਲ ਪਾਣੀ ਦੇਵਾਂਗੇ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ, ਤਾਂ ਸਾਡੀ ਕੀਤੀ ਸੇਵਾ ਸਫਲ ਹੈ। ਸੰਸਾਰ ਨੂੰ ਦਿਖਾਵੇ ਮਾਤਰ ਸੇਵਾ ਕਰ ਜਾਂਦੇ ਹਾਂ, ਮਾਂ ਪਿਓ ਘਰੇ ਭੁੱਖਾ ਬੈਠਾ।
ਤਾਂ ਇਸ ਤਰ੍ਹਾਂ ਦਾ ਵਰਣਨ ਬਿਲਾਵਲ ਰਾਗ ਦੇ ਵਿੱਚ ਵੀ ਭਗਤੀ ਕਰਦੇ ਆ ਕਿ ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਆਪ ਬਾਦ ਸ਼ਿੰਗਾਰ ਫੋਕਟ ਫੁਟਕਾਈ, ਕੀਓ ਸ਼ਿੰਗਾਰ ਮਿਲਨ ਕੈ ਤਾਈ, ਪ੍ਰਭ ਸਿਉ ਸ਼ਿੰਗਾਰ ਤੂੰ ਕੋ ਮੁਖ ਪਾਈਆ। ਕਹਿੰਦੇ ਉਹ ਪ੍ਰਮਾਤਮਾ ਪਰਮੇਸ਼ਰ ਦਾ ਤੂੰ ਦਿੱਤਾ ਇਹ ਜਨਮ ਫੋਕਟ ਵਿੱਚ ਹੀ ਗਵਾ ਲਿਆ। ਤੇ ਆਪਣੇ ਕਹਿੰਦੇ ਹੁਣ ਸਜਾਵਟ ਕੋਈ ਔਰਤ ਹੈ, ਇਸਤਰੀ ਦੀ ਗੱਲ ਕਰਦੇ ਆ ਵੀ ਉਹ ਘਰ ਵਿੱਚ ਬੈਠ ਬੈਠ ਕੇ ਸ਼ਿੰਗਾਰ ਕਰੇ, ਸੁੰਦਰ ਬਣ ਬਣ ਕੇ ਬੈਠੇ, ਤੇ ਕਹਿੰਦੇ ਲੋਕਾਂ ਦੇ ਦਿਖਾਵੇ ਮਾਤਰ ਕਰਦੇ, ਤੇ ਜਿਹੜਾ ਉਹਦਾ ਘਰ ਦਾ ਪਤੀ ਆ ਉਹ ਤੋਂ ਖੁਸ਼ ਨਾ ਹੋਵੇ ਤਾਂ ਉਹਦੀ ਇਹ ਸਜਾਵਟ, ਉਹਦਾ ਸ਼ਿੰਗਾਰ ਕਿਸ ਕੰਮ ਹੈ, ਕਿਸੇ ਕੰਮ ਨਹੀਂ ਆਉਣ ਵਾਲਾ। ਤੇ ਉਸੇ ਤਰ੍ਹਾਂ ਹੀ ਇਹ ਹੈ ਕਿ ਤੁਸੀਂ ਪਰਮਾਤਮਾ ਨੂੰ ਖੁਸ਼ ਕਰੋ, ਸੰਸਾਰ ਨੂੰ ਖੁਸ਼ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਬਾਣੀ ਕਹਿੰਦੀ ਮਨ ਜੀਤੇ ਜਗ ਜੀਤ। ਜੇ ਤੂੰ ਮਨ ਨੂੰ ਜਿੱਤ ਲਿਆ ਨਾ, ਪਰਮਾਤਮਾ ਦੇ ਮਾਰਗ ਦਾ ਪੰਧੀ ਹੋ ਗਿਆ, ਇਹ ਸੰਸਾਰ ਤਾਂ ਆਪੇ ਖੁਸ਼, ਨਾ ਸੰਸਾਰ ਨੇ ਨਾਲ ਜਾਣਾ, ਨਾ ਸੰਸਾਰ ਨਾਲ ਆਇਆ ਸੀ, ਬਸ ਇਹ ਤਾਂ ਮਹਾਰਾਜ ਨੇ ਇੱਕ ਖੇਡ ਰਚੀ ਹੈ, ਬਸ ਸੰਸਾਰ ਵਿੱਚ ਰਹਿਣਾ। ਕਮਲ ਦੇ ਫੁੱਲ ਵਾਂਗ ਜੜਾ ਸੰਸਾਰ ਦੇ ਰੱਖ ਕੇ ਆਪਾ ਆਪ ਉੱਚਾ ਕਰਕੇ ਕਮਲ ਦੇ ਫੁੱਲ ਵਾਂਗ ਖਿੜ ਕੇ ਨਾ ਜਿਵੇਂ ਲੋਕਾਂ ਨੂੰ ਆਕਰਸ਼ਿਤ ਕਰਦਾ, ਉਵੇਂ ਨਿਰੰਕਾਰ ਦਾ ਭਾਈ ਤੂੰ ਨਾਮ ਜਪ, ਸਿਮਰਨ ਕਰ, ਅਕਾਲ ਪੁਰਖ ਦੇ ਨਾਮ ਨਾਲ ਜੁੜਨਾ ਕਰ, ਤੇਰਾ ਤਾਂ ਆਇਆ ਸੰਸਾਰ ਤੇ ਸਫਲਾ ਹੈ। ਸੋ ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ। ਅਕਾਲ ਪੁਰਖ ਪਿਤਾ ਜੀ ਕਿਰਪਾ ਕਰਨ, ਪਾਵਨ ਚਰਨਾਂ ਦਾ ਨਾਮ ਬਖਸ਼ਿਸ਼ ਕਰਨ, ਪਾਵਨ ਚਰਨਾਂ ਦੀ ਸੇਵਾ ਬਖਸ਼ਿਸ਼ ਕਰਨ, ਸਤਿਗੁਰੂ ਦਾ ਨਾਮ ਜਪਣਾ, ਬਾਣੀ ਪੜ੍ਹਨਾ, ਸਿਮਰਨ ਕਰਨ ਦੀ ਸਾਨੂੰ ਐਸੀ ਬਖਸ਼ਿਸ਼ ਕਰਨ, ਸਾਨੂੰ ਜਾਚ ਆ ਜਾਵੇ ਕਿਵੇਂ ਨਿਰੰਕਾਰ ਦੇ ਗੁਣਾਂ ਨੂੰ ਗਾਉਣਾ, ਐਸੀ ਮੱਤ ਬੁੱਧ ਬਖਸ਼ਿਸ਼ ਕੇ ਨਜ਼ਰੋ ਨਜ਼ਰ ਨਿਹਾਲ ਕਰਨ। ਆਪ ਸੰਗਤਾਂ ਦਾ ਧੰਨਵਾਦ, ਗੁਰੂ ਸਾਹਿਬ ਦਾ ਧੰਨਵਾਦ। ਕੋਈ ਵੀ ਰਸਨਾ ਵੰਝ ਦੇਹ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।